ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana ਹਾਈ ਕੋਰਟ। Latest ਜਿਹੜੀ ਗਾਈਡਲਾਈਨਸ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ, ਡੀਜੀਪੀ ਨੂੰ ਫੇਰ ਇੱਕ ਹੁਕਮ ਦਿੱਤਾ ਹੈ, ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਲਾਪਰਵਾਹੀ ਵਰਤੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਹੀ ਇਕੱਲੀ ਗੱਲ ਕੀਤੀ ਗਈ ਹੈ, ਅੰਮ੍ਰਿਤਸਰ ਦੇ ਡਿਸਟ੍ਰਿਕਟ ਦੇ ਵਿੱਚ ਹੀ 1338 ਜਿਹੜੀ ਐਫਆਈਆਰਾਂ ਨੇ, ਜਿਹੜੀ ਉਹਨਾਂ ਦੀ ਇਨਵੈਸਟੀਗੇਸ਼ਨ ਹੈ ਉਹ ਪੈਂਡਿੰਗ ਪਈ ਹੈ, ਜੋ ਆਮ ਤੌਰ ਤੇ ਇਹ ਗੱਲ ਵਾਪਰਦੀ ਹੈ। Last more than 3 years and thousand of accused have been not arrested. ਹਜ਼ਾਰਾਂ ਦੇ ਵਿੱਚ ਜਿਹੜੇ ਅਪਰਾਧੀ ਨੇ ਉਹ ਅੰਮ੍ਰਿਤਸਰ ਪੁਲਿਸ ਤੋਂ ਨਹੀਂ ਫੜੇ ਗਏ ਹੈਗੇ। ਦੂਜਾ ਜਿਹੜੀ ਹੈਗੀ ਹੈ, 3 ਸਾਲਾਂ ਤੋਂ ਜਿਹੜੀ ਹੈਗੀ ਹੈ 1338 ਕੇਸਾਂ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਪੈਂਡਿੰਗ ਹੈ। ਤੇ ਹਾਈ ਕੋਰਟ ਨੇ ਬੜੀ ਹੀ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਡੀਜੀਪੀ ਨੂੰ ਇਹ ਹੁਕਮ ਕੀਤਾ ਵੀ ਇਹਦੇ ਉੱਪਰ ਐਫੀਡੇਵਿਟ ਦਿੱਤਾ ਜਾਵੇ ਤੇ ਇਹਦੇ ਉੱਤੇ ਬਣਦੀ ਕਾਰਵਾਈ ਜਿਨ੍ਹਾਂ ਨੇ ਮੁਲਾਜ਼ਮਾਂ ਉੱਤੇ ਨਹੀਂ ਕੀਤੀ, ਉਹਨਾਂ ਦੇ ਉੱਪਰ ਡਿਸਬੁਆਏ ਆਫ ਡਿਊਟੀਜ਼ ਦਾ ਵੀ ਜਿਹੜਾ ਹੈਗਾ ਕ੍ਰਿਮੀਨਲ ਕੰਪਲੇਂਟ ਤੇ ਪਰਚਾ ਜ਼ਰੂਰ ਬਣਦਾ, ਉਹਨਾਂ ਦੇ ਖਿਲਾਫ ਡਿਪਾਰਟਮੈਂਟ ਇਨਕੁਆਇਰੀ ਜਿਨ੍ਹਾਂ ਨੇ ਇਹ ਨਹੀਂ ਕਰਦੇ। ਸੋ ਇਸ ਕਰਕੇ ਸਾਰਿਆਂ ਨੂੰ ਇਹ ਆਗਰਾ ਹੈ, ਜੇ ਇੱਦਾਂ ਦੀ ਕੋਈ ਡਿਲੇ ਹੈ ਤਾਂ ਜਜਮੈਂਟ ਦਾ ਸਹਾਰਾ ਲੈ ਕੇ ਇਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇ।